ਸ਼ਹਾਦਤ ਦੇ ਦਿਨ ਨੇ, ਸ਼ਹੀਦੀ ਜੋੜ ਮੇਲ ਭਰ ਰਿਹਾ ਤੇ ਦੋ ਸਕੂਲੀ ਬੱਚੇ ਛੋਟੇ ਸਾਹਿਬਜ਼ਾਦਿਆਂ ਦੇ ਸਵਾਂਗ ਦੇ ਵਿੱਚ ਉੱਥੇ ਨਜ਼ਰ ਆਉਂਦੇ ਆ। ਨੀਲਾ ਬਾਣਾ ਉਹਨਾਂ ਨੇ, ਦਸਤਾਰ ਬੰਨੀ ਹੋਈ ਆ, ਉਹ ਐਕਟ ਕਰ ਰਹੇ ਨੇ ਤੇ ਪਿੱਛੋਂ ਜਿਹੜੀ ਚਾਰ ਸਾਹਿਬਜ਼ਾਦੇ ਫਿਲਮ ਆਪਾਂ ਤੁਸੀਂ ਸਾਰਿਆਂ ਨੇ ਦੇਖੀ ਆ, ਤੇ ਉਹਦੇ ਜਿਹੜੇ ਡਾਇਲੌਗ ਨੇ ਜਾਂ ਉਹਦੀ ਆਵਾਜ਼ ਆ ਉਹ ਆ ਰਹੀ ਹੈ ਪਿੱਛੇ। ਜਿਹੜੇ ਡਾਇਲੌਗ ਸੀ ਉਹ ਸਾਹਿਬਜ਼ਾਦਿਆਂ ਦੇ ਹੀ ਸੀਗੇ ਫਿਲਮ ਦੇ ਵਿੱਚ ਜਿਵੇਂ ਦਿਖਾਇਆ ਗਿਆ ਸੀ, ਤੇ ਉਹ ਜਿਹੜੇ ਬੱਚੇ ਇਨੈਕਟ ਕਰ ਰਹੇ ਸੀਗੇ। ਤੇ ਹੁਣ ਗੱਲ ਉੱਥੇ ਹੀ ਫੇਰ ਆਉਂਦੀ ਆ ਕਿ ਅਸਲ ਗੁਨੇਗਾਰ ਕੌਣ ਹੈ। ਹੁਣ ਦੇਖੋ, ਐਸ ਜੀ ਪੀ ਸੀ ਦਾ ਜੁੰਮਾ ਹੈ, ਐਸ ਜੀ ਪੀ ਸੀ ਦਾ ਜੁੰਮਾ ਹੈ ਕਿ ਸਿੱਖ ਧਰਮ ਦਾ ਜਿਹੜਾ ਪ੍ਰਚਾਰ ਤੇ ਪ੍ਰਸਾਰ ਕਰਨਾ ਉਹ ਐਸ ਜੀ ਪੀ ਸੀ ਨੇ ਕਰਨਾ। ਐਸ ਜੀ ਪੀ ਸੀ ਦੇ ਪ੍ਰਧਾਨ ਤਾਂ ਆਪ ਉੱਥੇ ਧਾਰਮਿਕ ਸਜ਼ਾ ਕੱਲ੍ਹ ਪੂਰੀ ਕਰਕੇ ਹਟੇ ਨੇ, ਜਿਹੜੇ ਉਹਨਾਂ ਨੇ ਅਪਸ਼ਬਦ ਬੋਲੇ ਸੀ ਬੀਬੀ ਜਗੀਰ ਕੌਰ ਨੂੰ। ਐਸ ਜੀ ਪੀ ਸੀ ਨੇ ਜਿਹੜਾ ਸੰਦੇਸ਼ ਦੇਣਾ ਸੀ, ਤੁਸੀਂ ਕੋਸ਼ਿਸ਼ ਕਰੋ ਨਾ, ਤੁਹਾਨੂੰ ਪਤਾ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਇੰਟਰਨੈਟ ਦਾ ਜ਼ਮਾਨਾ, ਤੁਸੀਂ ਉਸ ਸੰਦੇਸ਼ ਨੂੰ ਫੈਲਾ ਹੀ ਨਹੀਂ ਸਕੇ।
ਰਾਓ ਸਾਹਿਬ, ਕੇਰਲ ਦੇ ਸਕੂਲ ਦੀ ਇੱਕ ਬੜੀ ਵੀਡੀਓ ਵਾਇਰਲ ਹੋ ਰਹੀ ਹੈ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਦਾ ਇੱਕ ਸਕੂਲੀ ਬੱਚਿਆਂ ਵੱਲੋਂ ਜਿਹੜਾ ਸਵਾਂਗ ਜਿਹੜਾ ਰਚਿਆ ਗਿਆ ਜਾਂ ਨਜ਼ਰ ਵਿੱਚ ਆਇਆ ਹੈ। ਕੀ ਹੈ ਸਭ ਸਾਰਾ ਕੁਝ?
ਦੇਖੋ ਗੁਰਲਾਲ, ਸਮਝ ਨਹੀਂ ਆ ਰਿਹਾ ਵੀ ਹੋ ਕੀ ਰਿਹਾ ਇਹ, ਹੈ ਨਾ। ਪਹਿਲਾਂ ਇਸ ਤੋਂ ਪਹਿਲਾਂ ਮੱਧ ਪ੍ਰਦੇਸ਼ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਦੋਂ ਗੁਰਪੁਰਬ ਸੀ, ਉਦੋਂ ਗੁਰੂ ਨਾਨਕ ਦੇਵ ਜੀ ਦਾ ਸਵਾਂਗ ਰਚਾਇਆ ਗਿਆ। ਇੱਕ ਲੜਕੀ ਸੀ ਤੇ ਇੱਕ ਕਮੇਟੀ ਸੀ, ਉਹਨਾਂ ਦੇ ਵੱਲੋਂ ਲੜਕੀ ਨੇ ਸਵਾਂਗ ਰਚਾਇਆ। ਹਾਲਾਂਕਿ ਉਹਦੇ ਵਿੱਚ ਬਹੁਤ ਸਾਰੀਆਂ ਖਬਰਾਂ ਆਈਆਂ, ਆਪਾਂ ਉਸ 'ਤੇ ਨਹੀਂ ਜਾਂਦੇ, ਪਰ ਉਹ ਬਹੁਤ ਠੇਸ ਪਹੁੰਚਾ ਕੇ ਗਿਆ ਸਿੱਖਾਂ ਦੇ ਮਨਾਂ ਨੂੰ। ਤੇ ਅੱਜ ਜਦੋਂ ਸ਼ਹਾਦਤ ਦੇ ਦਿਨ ਨੇ, ਸ਼ਹੀਦੀ ਜੋੜ ਮੇਲ ਭਰ ਰਿਹਾ ਸਰਹੰਦ ਦੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਤੇ ਉਧਰ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਆ ਜਾਣੀ ਜਿਹਦੇ ਵਿੱਚ ਸਾਫ਼ ਤੌਰ ਤੇ ਦਿਖ ਰਿਹਾ ਕਿ ਸਕੂਲੀ ਬੱਚੇ ਨੇ, ਇੱਕ ਸਕੂਲ ਦੇ ਵਿੱਚ ਪ੍ਰੋਗਰਾਮ ਕਰਵਾਇਆ ਜਾ ਰਿਹਾ ਤੇ ਦੋ ਸਕੂਲੀ ਬੱਚੇ ਛੋਟੇ ਸਾਹਿਬਜ਼ਾਦਿਆਂ ਦੇ ਸਵਾਂਗ ਦੇ ਵਿੱਚ ਉੱਥੇ ਨਜ਼ਰ ਆਉਂਦੇ ਆ। ਨੀਲਾ ਬਾਣਾ ਉਹਨਾਂ ਨੇ, ਦਸਤਾਰ ਬੰਨੀ ਹੋਈ ਆ ਤੇ ਉਹ ਐਕਟ ਕਰ ਰਹੇ ਨੇ ਤੇ ਪਿੱਛੋਂ ਜਿਹੜੀ ਚਾਰ ਸਾਹਿਬਜ਼ਾਦੇ ਫਿਲਮ ਆਪਾਂ ਤੁਸੀਂ ਸਾਰਿਆਂ ਨੇ ਦੇਖੀ ਆ, ਤੇ ਉਹਦੇ ਜਿਹੜੇ ਡਾਇਲੌਗ ਨੇ ਜਾਂ ਉਹਦੀ ਆਵਾਜ਼ ਆ ਉਹ ਆ ਰਹੀ ਹੈ ਪਿੱਛੇ। ਤੇ ਪਿੱਛੋਂ ਜ਼ਾਹਿਰ ਹੈ ਕਿ ਜਿਹੜੇ ਡਾਇਲੌਗ ਸੀ ਉਹ ਸਾਹਿਬਜ਼ਾਦਿਆਂ ਦੇ ਹੀ ਸੀਗੇ ਫਿਲਮ ਦੇ ਵਿੱਚ ਜਿਵੇਂ ਦਿਖਾਇਆ ਗਿਆ ਸੀ, ਤੇ ਉਹ ਜਿਹੜੇ ਬੱਚੇ ਇਨੈਕਟ ਕਰ ਰਹੇ ਸੀਗੇ। ਤੇ ਉਹ ਵੀਡੀਓ ਸਕੂਲ ਵਾਲਿਆਂ ਨੇ, ਹਾਲ ਕੇਰਲ ਦਾ ਇੱਕ ਸਕੂਲ ਹੈ, ਉਹ ਸਕੂਲ ਵਾਲਿਆਂ ਨੇ ਕੀਤਾ ਤੇ ਵੀਡੀਓ ਅਪਲੋਡ ਕੀਤੀ। ਤੇ ਜਦੋਂ ਵੀਡੀਓ ਸਾਡੇ ਤੱਕ ਪਹੁੰਚੀ, ਪੰਜਾਬ ਤੱਕ ਜਾਂ ਕਿਸੇ ਵੀ ਗੁਰਮੁਖ ਤੱਕ ਪਹੁੰਚੀ, ਉਹਨਾਂ ਨੇ ਦੇਖਿਆ ਵੀ ਇਹ ਕੀ ਹੋ ਰਿਹਾ, ਜਾਂ ਮੀਡੀਆ ਤੱਕ ਪਹੁੰਚੀ, ਤਾਂ ਸੁਭਾਵਿਕ ਸੀ ਕਿ ਸਵਾਲ ਖੜੇ ਹੋਣੇ ਸੀਗੇ। ਠੀਕ ਹੈ, ਹੁਣ ਗੱਲ ਇਹ ਹੈ ਕਿ ਕੇਰਲ ਦੇਖੋ, ਇਹ ਸਾਊਥ ਇੰਡੀਆ ਦੇ ਵਿੱਚ ਆ ਗਿਆ, ਬਿਲਕੁਲ ਬਿਲਕੁਲ ਸਾਊਥ ਇੰਡੀਆ ਦੇ ਵਿੱਚ ਆ ਗਿਆ, ਕੋਸਟਲ ਇਲਾਕਾ।
ਤੇ ਕੇਰਲ ਦੇ ਵਿੱਚ ਜ਼ਿਆਦਾਤਰ ਕ੍ਰਿਸਚਨ ਵੀ ਰਹਿੰਦੇ ਨੇ, ਠੀਕ ਹੈ, ਹਿੰਦੂ ਵੀ ਨੇ, ਕ੍ਰਿਸਚਨ ਵੀ ਨੇ। ਤੇ ਤੇ ਉੱਥੇ ਸਕੂਲ ਦੇ ਵਿੱਚ ਚਲੋ ਇਹ ਤਾਂ ਗੱਲ ਚੰਗੀ ਹੈ ਕਿ ਛੋਟੇ ਸਾਹਿਬਜ਼ਾਦਿਆਂ ਦੀ ਗੱਲ ਹੋਈ, ਉਹਨਾਂ ਦੀ ਸ਼ਹਾਦਤ ਦੀ ਗੱਲ ਹੋਈ, ਪਰ ਮੈਨੂੰ ਲੱਗਦਾ ਕਿ ਸ਼ਾਇਦ ਉਹ ਸਕੂਲ ਦੇ ਪ੍ਰਬੰਧਕਾਂ ਨੂੰ, ਟੀਚਰਾਂ ਨੂੰ ਇਹ ਪਤਾ ਨਹੀਂ ਸੀ ਕਿ ਇਸ ਤਰੀਕੇ ਦੇ ਨਾਲ ਸਿੱਖ ਧਰਮ ਦੇ ਵਿੱਚ ਕਿਸੇ ਵੀ ਗੁਰੂ ਦਾ ਸਵਾਂਗ ਰਚਾਉਣਾ ਮਨਾਹੀ ਹੈ, ਇੱਕ ਬੱਜਰ ਗੁਨਾਹ ਆ, ਪਰ ਉਹ ਕਰ ਗਏ ਹੁਣ, ਠੀਕ ਹੈ। ਇੱਥੇ ਗੱਲ ਇਹ ਆਉਂਦੀ ਆ ਕਿ ਇਹਦੇ ਵਿੱਚ ਅਸਲ ਦੋਸ਼ੀ ਕੌਣ ਹੈ? ਇਹ ਸਕੂਲ ਵਾਲੇ ਦੋਸ਼ੀ ਨੇ, ਕੇਰਲ ਦਾ ਉਹ ਸਕੂਲ ਦੋਸ਼ੀ ਆ, ਕਿਉਂਕਿ ਬੱਚੇ ਤਾਂ ਦੇਖੋ ਦੋਸ਼ੀ ਹੋ ਨਹੀਂ ਸਕਦੇ। ਬੱਚਿਆਂ ਨੂੰ ਤਾਂ ਤੁਸੀਂ ਜਿਵੇਂ ਕਹੋਗੇ ਬੱਚੇ ਉਵੇਂ ਕਰਨਗੇ। ਬੱਚਿਆਂ ਨੂੰ ਤਾਂ ਟੀਚਰਾਂ ਨੇ ਉਹ ਚੀਜ਼ ਤਿਆਰ ਕਰਵਾਈ ਕਿ ਅਸੀਂ ਪਰਫਾਰਮ ਕਰਨਾ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਜਦੋਂ ਤੋਂ ਮੋਦੀ ਸਰਕਾਰ ਨੇ, ਦਿੱਲੀ ਸਰਕਾਰ ਨੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇਹ ਜਿਹੜਾ ਦਿਵਸ ਹੈ ਛੱਬੀ ਦਸੰਬਰ ਦਾ, ਇਹ ਵੀਰ ਬਾਲ ਦਿਵਸ ਵਜੋਂ ਮਨਾਉਣਾ ਸ਼ੁਰੂ ਕੀਤਾ, ਤਾਂ ਕਿਤੇ ਨਾ ਕਿਤੇ ਪੂਰੇ ਇੰਡੀਆ ਦੇ ਵਿੱਚ ਇਹ ਸੁਨੇਹਾ ਗਿਆ ਕਿ ਅੱਜ ਕੀ ਹੈ, ਕਿਉਂਕਿ ਮੋਸਟਲੀ ਇਹ ਹੁੰਦਾ ਨਾ ਇਹਨਾਂ ਦਿਨਾਂ ਵਿੱਚ ਕ੍ਰਿਸਮਸ ਮਨਾਉਂਦੇ ਨੇ। ਪਰ ਕੱਲ੍ਹ ਕ੍ਰਿਸਮਸ ਦੇਖੋ ਤੁਸੀਂ ਕਿੰਨੇ ਲੋਕਾਂ ਦੇ ਵੱਲੋਂ ਮਨਾਈ ਗਈ, ਜਦੋਂ ਕਿ ਸਾਡਾ ਇੱਧਰ ਸ਼ਹੀਦੀ ਦਿਹਾੜਾ ਆ। ਤੋ ਛੱਬੀ ਦਸੰਬਰ ਦਾ ਦਿਨ ਭਾਰਤ ਸਰਕਾਰ ਨੇ ਐਲਾਨ ਦਿੱਤਾ ਕਿ ਵੀਰ ਬਾਲ ਦਿਵਸ ਵੱਲੋਂ ਵਜੋਂ ਮਨਾਇਆ ਜਾਏਗਾ। ਨੋ ਡਾਊਟ ਅੱਜ ਦਿੱਲੀ ਦੇ ਵਿੱਚ ਵੀ ਇੱਕ ਵੱਡਾ ਸਮਾਗਮ ਹੋਇਆ, ਉੱਥੇ ਵੀ ਪ੍ਰਧਾਨ ਮੰਤਰੀ ਪਹੁੰਚੇ, ਤੇ ਯੂਪੀ ਦੇ ਵਿੱਚ ਵੀ ਇੱਕ ਵੱਡਾ ਸਮਾਗਮ ਹੋਇਆ, ਉੱਥੇ ਯੂਪੀ ਦੇ ਸੀਐਮ ਯੋਗੀ ਅਦਿੱਤਿਆਨਾਥ ਪਹੁੰਚੇ ਤੇ ਉਹ ਗੁਰੂ ਮਹਾਰਾਜ ਦੀ ਸਵਾਰੀ ਨੂੰ ਆਪਣੇ ਸਿਰ ਤੇ ਉੱਤੇ ਸਨਮਾਨ ਸਹਿਤ ਲੈ ਕੇ ਵੀ ਆਏ। ਯਾਦ ਕੀਤਾ ਗਿਆ ਗੁਰੂ ਗੋਬਿੰਦ ਸਿੰਘ ਤੇ ਉਹਨਾਂ ਦੇ ਪਰਿਵਾਰ ਦੀ ਸ਼ਹਾਦਤ ਨੂੰ। ਤੇ ਜਦੋਂ ਇਹ ਗੱਲ ਹੈ ਕਿ ਜਦੋਂ ਤੇ ਮੈਸੇਜ ਗਿਆ ਨਾ ਕਿ ਵੀਰ ਬਾਲ ਦਿਵਸ ਹੈ, ਹਾਲਾਂਕਿ ਵੀਰ ਬਾਲ ਦਿਵਸ ਜਿਹੜਾ ਨਾਂ ਰੱਖਿਆ ਗਿਆ ਇਹ ਤੇ ਬਹੁਤ ਵੱਡੇ ਇਤਰਾਜ਼ ਵੀ ਨੇ। ਐਸਜੀਪੀਸੀ ਚਾਹੁੰਦੀ ਹੈ ਕਿ ਸਾਹਿਬਜ਼ਾਦੇ ਸ਼ਹਾਦਤ ਦਿਵਸ ਵਜੋਂ ਇਹ ਜਾਣਿਆ ਜਾਵੇ, ਪਰ ਸਰਕਾਰ ਨੇ ਆਪਣਾ ਵੀਰ ਬਾਲ ਦਿਵਸ ਰੱਖ ਲਿਆ, ਠੀਕ ਹੈ, ਕਿਉਂਕਿ ਤਰਕ ਇਹ ਹੈ ਕਿ ਅਸੀਂ ਤਾਂ ਬਾਲ ਨਹੀਂ ਸਮਝਦੇ, ਬਾਲ ਸੀਗੇ ਪਰ ਸਾਡੇ ਲਈ ਤਾਂ ਉਹ ਬਾਬੇ ਨੇ। ਤਾਂ ਇਹ ਚੱਲ ਰਿਹਾ। ਐਸਜੀਪੀਸੀ ਅੱਜ ਵੀ ਇਹ ਅਪੀਲ ਕਰ ਰਹੀ ਹੈ ਸਰਕਾਰ ਨੂੰ ਕਿ ਨਾ ਬਦਲਿਆ ਜਾਵੇ। ਖੈਰ, ਇਸ ਦਿਨ ਦੀ ਮਹੱਤਤਾ ਨੂੰ ਦੇਖਦੇ ਨਾ ਕਿ ਉਹ ਮੈਸੇਜ ਸਾਰਾ ਪੂਰਾ ਇੰਡੀਆ ਦੇ ਵਿੱਚ ਗਿਆ, ਤਾਂ ਉਹ ਮਨਾਉਣ ਦੀ ਕੋਸ਼ਿਸ਼ ਫਿਰ ਹਰ ਕਿਤੇ ਹੋਈ ਹੈ ਕਿ ਠੀਕ ਹੈ ਯਾਰ, ਐਡੀ ਵੱਡੀ ਜਦੋਂ ਪਤਾ ਲੱਗਦਾ ਕਿ ਛੋਟੇ-ਛੋਟੇ ਬੱਚਿਆਂ ਨੇ ਸੱਤ ਤੇ ਨੌ ਸਾਲ ਦੇ ਬੱਚਿਆਂ ਨੇ ਐਡੀ ਵੱਡੀ ਸ਼ਹਾਦਤ ਕੀਤੀ, ਐਡਾ ਵੱਡਾ ਦ੍ਰਿੜ ਉਹਨਾਂ ਦਾ ਇਰਾਦਾ ਰਿਹਾ ਕਿ ਇੰਨੇ ਲਾਲਚ ਦਿੱਤੇ ਗਏ, ਇੰਨੇ ਤਸੀਹੇ ਝੱਲੇ ਉਹਨਾਂ ਨੇ, ਤੇ ਫਿਰ ਵੀ ਉਹਨਾਂ ਨੇ ਈਨ ਨਹੀਂ ਮੰਨੀ, ਆਪਣਾ ਧਰਮ ਪਰਿਵਰਤਨ ਨਹੀਂ ਉਹਨਾਂ ਨੇ ਕੀਤਾ ਤੇ ਜਾਨਾਂ ਦੀ ਕੁਰਬਾਨੀ ਕੀਤੀ ਧਰਮ ਦੇ ਲਈ, ਕੌਮ ਦੇ ਲਈ। ਤੇ ਜਦੋਂ ਮੈਸੇਜ ਆਉਂਦਾ ਨਾ ਤੇ ਇਹ ਵਾਕਈ ਹਰ ਇੱਕ ਦਾ ਦਿਲ ਵਲੂਣਿਆ ਜਾਂਦਾ ਕਿ ਯਾਰ, ਕਿਉਂਕਿ ਪੂਰੀ ਦੁਨੀਆ ਦੇ ਉੱਤੇ ਇਸ ਤੋਂ ਛੋਟੀ ਉਮਰ ਦੇ ਵਿੱਚ ਸ਼ਹਾਦਤ ਕੋਈ ਨਹੀਂ ਤੁਸੀਂ ਦੇਖ ਸਕਦੇ। ਇਹ ਇੱਕ ਕੱਲੀ ਪੂਰੀ ਦੁਨੀਆ ਦੇ ਵਿੱਚ ਐਸੀ ਸ਼ਹਾਦਤ ਹੈ ਚਾਰੋਂ ਸਾਹਿਬਜ਼ਾਦਿਆਂ ਦੀ, ਖਾਸ ਕਰਕੇ ਛੋਟੇ ਸਾਹਿਬਜ਼ਾਦਿਆਂ ਦੀ, ਕਿਉਂਕਿ ਉਹਨਾਂ ਦੀ ਏਜ ਬਿਲਕੁਲ ਛੋਟੀ ਸੀ, ਘੱਟ ਸੀਗੀ। ਸੋ ਇਹ ਸਜਦਾ ਕੀਤਾ ਜਾਂਦਾ। ਸੋ ਇਸੇ ਤਰੀਕੇ ਨਾਲ ਉਹ ਕੇਰਲ ਦੇ ਸਕੂਲ ਨੇ ਵੀ ਕੀਤਾ, ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਸਿੱਖ ਧਰਮ ਦੇ ਵਿੱਚ ਸਵਾਂਗ ਰਚਾਉਣਾ ਵਰਜਿਤ ਹੈ। ਤੇ ਹੁਣ ਗੱਲ ਉੱਥੇ ਹੀ ਫੇਰ ਆਉਂਦੀ ਹੈ ਕਿ ਅਸਲ ਗੁਨੇਗਾਰ ਕੌਣ ਹੈ। ਹੁਣ ਦੇਖੋ, ਐਸ ਜੀ ਪੀ ਸੀ ਦਾ ਜੁੰਮਾ ਹੈ, ਐਸ ਜੀ ਪੀ ਸੀ ਦਾ ਜੁੰਮਾ ਹੈ ਕਿ ਸਿੱਖ ਧਰਮ ਦਾ ਜਿਹੜਾ ਪ੍ਰਚਾਰ ਤੇ ਪ੍ਰਸਾਰ ਕਰਨਾ ਉਹ ਐਸ ਜੀ ਪੀ ਸੀ ਨੇ ਕਰਨਾ। ਹੁਣ ਐਸ ਜੀ ਪੀ ਸੀ ਤਾਂ ਇਸ ਵੇਲੇ ਅਸੀਂ ਦੇਖ ਰਹੇ ਹਾਂ ਆਪ ਉਲਝੀ ਹੋਈ ਹੈ। ਐਸ ਜੀ ਪੀ ਸੀ ਦੇ ਪ੍ਰਧਾਨ ਤਾਂ ਆਪ ਉੱਥੇ ਧਾਰਮਿਕ ਸਜ਼ਾ ਕੱਲ੍ਹ ਪੂਰੀ ਕਰਕੇ ਹਟੇ ਨੇ, ਜਿਹੜੇ ਉਹਨਾਂ ਨੇ ਅਪਸ਼ਬਦ ਬੋਲੇ ਸੀ ਬੀਬੀ ਜਗੀਰ ਕੌਰ ਨੂੰ। ਸੋ ਐਸ ਜੀ ਪੀ ਸੀ ਉਲਝੀ ਹੋਈ ਆ, ਅਕਾਲੀ ਦਲ ਵੀ ਉਲਝਿਆ ਹੋਇਆ ਤੇ ਜਥੇਦਾਰ ਸਾਹਿਬਾਨ ਵੀ ਉਲਝੇ ਹੋਏ ਨੇ। ਤੇ ਮਤਲਬ ਇਹ ਹੈ ਕਿ ਐਸ ਜੀ ਪੀ ਸੀ ਨੇ ਜਿਹੜਾ ਸੰਦੇਸ਼ ਦੇਣਾ ਸੀ, ਤੁਸੀਂ ਕੋਸ਼ਿਸ਼ ਕਰੋ ਨਾ, ਤੁਹਾਨੂੰ ਪਤਾ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਇੰਟਰਨੈਟ ਦਾ ਜ਼ਮਾਨਾ, ਤੁਸੀਂ ਉਸ ਸੰਦੇਸ਼ ਨੂੰ ਫੈਲਾ ਹੀ ਨਹੀਂ ਸਕੇ ਕਿ ਸਿੱਖ ਧਰਮ ਦੇ ਵਿੱਚ ਕਿਸੇ ਵੀ ਗੁਰੂ ਸਾਹਿਬਾਨ ਜਾਂ ਸਾਹਿਬਜ਼ਾਦਿਆਂ ਦਾ ਸਵਾਂਗ ਰਚਨਾ ਵਰਜਿਤ ਹੈ। ਤੁਸੀਂ ਇਹੀ ਨਹੀਂ ਹਜੇ ਤੱਕ ਪੂਰੇ ਪੂਰੇ ਦੁਨੀਆ ਦੇ ਵਿੱਚ ਅਸੀਂ ਕੀ ਦੱਸਾਂਗੇ, ਤੁਸੀਂ ਆਪਣੇ ਦੇਸ਼ ਦੇ ਵਿੱਚ ਇਹ ਮੈਸੇਜ ਨਹੀਂ ਫੈਲਾ ਸਕੇ, ਕਿਉਂਕਿ ਜੇ ਫੈਲਾਇਆ ਹੁੰਦਾ ਮੈਸੇਜ ਐਸ ਜੀ ਪੀ ਸੀ ਨੇ ਤਾਂ ਫਿਰ ਉਹ ਮੈਸੇਜ ਕੇਰਲ ਦੇ ਵਿੱਚ ਵੀ ਪਹੁੰਚਦਾ। ਜੇ ਕੇਰਲ 'ਚ ਪਹੁੰਚਦਾ ਤਾਂ ਉੱਥੇ ਸਕੂਲ ਦੇ ਪ੍ਰਬੰਧਕਾਂ ਨੂੰ ਵੀ ਪਤਾ ਹੁੰਦਾ ਕਿ ਬਈ ਇਹ ਅਸੀਂ ਕਿਹੜਾ ਵੱਡਾ ਗੁਨਾਹ ਕਰਨ ਜਾ ਰਹੇ ਹਾਂ, ਇਹ ਤਾਂ ਅਸੀਂ ਕਰ ਹੀ ਨਹੀਂ ਸਕਦੇ, ਠੀਕ ਹੈ, ਫਿਰ ਇਹ ਗੁਨਾਹ ਹੋਣਾ ਨਹੀਂ ਸੀ। ਹੁਣ ਦੇਖੋ ਮਾਸੂਮ ਬੱਚੇ ਨੇ, ਫਿਰ ਉੱਥੇ ਹੀ ਗੱਲ ਆ ਜਾਂਦੀ ਕਿ ਬੱਚਿਆਂ ਨੂੰ ਕੀ ਪਤਾ, ਬੱਚੇ ਤਾਂ ਉਹੀ ਕਰਨਗੇ ਜੋ ਉਹਨਾਂ ਨੂੰ ਸਕੂਲ ਪ੍ਰਸ਼ਾਸਨ ਨੇ ਜਾਂ ਉਹਨਾਂ ਦੇ ਟੀਚਰਾਂ ਨੇ ਕਿਹਾ। ਸੋ ਇੱਥੇ ਵੱਡੀ ਜ਼ਿੰਮੇਵਾਰੀ ਐਸ ਜੀ ਪੀ ਸੀ ਦੀ ਬਣਦੀ ਹੈ। ਐਸ ਜੀ ਪੀ ਸੀ ਆਉਂਦੀ ਹੈ, ਨਿੰਦਾ ਕਰਦੀ ਹੈ। ਜਦੋਂ ਬਾਬਾ ਨਾਨਕ ਦਾ ਸਵਾਂਗ ਰਚਾਇਆ ਗਿਆ ਸੀ ਉਦੋਂ ਵੀ ਐਸ ਜੀ ਪੀ ਸੀ ਨੇ ਨਿੰਦਾ ਕੀਤੀ, ਕੁਝ ਐਕਸ਼ਨ ਵੀ ਲਿਆ, ਪਰ ਇਸ ਇਸ ਚੀਜ਼ਾਂ ਨਾ ਹੋਣ, ਇਹਦੇ ਤੇ ਕੋਈ ਸਬਕ ਕਿਉਂ ਨਹੀਂ ਲੈ ਰਹੀ ਐਸ ਜੀ ਪੀ ਸੀ?
ਇਹ ਕਾਨੂੰਨੀ ਤੌਰ ਤੇ ਇੱਕ ਕਿਉਂ ਬਣਾ ਕਿਉਂ ਨਹੀਂ ਦਿੰਦੇ ਕਿ ਪੂਰੇ ਦੇਸ਼ ਪੱਧਰ ਦੇ ਵਿੱਚ ਜਾਂ ਦੁਨੀਆ ਪੱਧਰ ਦੇ ਵਿੱਚ ਕੋਈ ਵੀ ਅੱਗੇ ਤੋਂ ਇਹੋ ਜਿਹਾ ਕੰਮ ਨਾ ਕਰੇ?
ਨਹੀਂ, ਕਾਨੂੰਨੀ ਤੌਰ ਦੇਖੋ ਕਾਨੂੰਨ ਹੈਗਾ, ਕਾਨੂੰਨ ਬਹੁਤ ਲੰਬਾ ਚੌੜਾ ਵੈਸੇ ਜੇ ਆਪਾਂ ਇੰਡੀਆ ਦੇ ਕਾਨੂੰਨ ਦੀ ਗੱਲ ਕਰੀਏ, ਪਰ ਉਹ ਹਰ ਇੱਕ ਕਾਨੂੰਨ ਤਾਂ ਹਰ ਇੱਕ ਬੰਦੇ ਨੂੰ ਨਹੀਂ ਪਤਾ ਨਾ।
ਹਦਾਇਤਾਂ ਹਦਾਇਤਾਂ
ਛੋਟਾ ਛੋਟਾ ਜਿਹੀਆਂ ਗੱਲਾਂ ਪਤਾ ਵੀ ਹਾਂ ਯਾਰ ਇਹ ਕਤਲ ਦੀ ਐ ਹੁੰਦਾ, ਇਹ ਇਹ ਧਾਰਾ ਲੱਗਦੀ ਹੈ, ਮਤਲਬ ਮੋਟਾ ਮੋਟਾ ਜਿਹਾ ਪਤਾ ਨਾ। ਸਾਰੇ ਕਾਨੂੰਨ ਬਾਰੇ ਤਾਂ ਹਰ ਇੱਕ ਇਨਸਾਨ ਨੂੰ ਨਹੀਂ ਪਤਾ ਹੈਗਾ। ਸੋ ਗੱਲ ਉਹੀ ਹੈ ਕਿ ਜੇ ਉਹ ਉਹਦੇ 'ਚ ਵੀ ਆ ਜੇ, ਪਰ ਗੱਲ ਤੁਸੀਂ ਮੈਸੇਜ ਤਾਂ ਦੇਣਾ ਨਾ, ਤੁਸੀਂ ਇਹ ਪ੍ਰਚਾਰ ਪ੍ਰਸਾਰ ਕਰ ਹੀ ਨਹੀਂ ਸਕੇ, ਪੂਰੇ ਦੇਸ਼ ਦੇ ਵਿੱਚ ਇਹ ਗੱਲ ਫੈਲਾ ਹੀ ਨਹੀਂ ਸਕੇ ਕਿ ਇਹ ਸਵਾਂਗ ਰਚਨਾ ਵਰਜਿਤ ਹੈ, ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ। ਜੇ ਮੈਸੇਜ ਗਿਆ ਹੁੰਦਾ ਪੂਰੇ ਦੇਸ਼ ਦੇ ਵਿੱਚ, ਫਿਰ ਉਹੀ ਗੱਲ ਹੈ ਕਿ ਕੇਰਲ ਦੇ ਵਿੱਚ ਵੀ ਇਹ ਮੈਸੇਜ ਗਿਆ ਹੁੰਦਾ, ਫਿਰ ਉਹਨਾਂ ਨੂੰ ਵੀ ਪਤਾ ਹੁੰਦਾ ਕਿ ਨਹੀਂ ਜੀ ਇਹ ਅਸੀਂ ਨਹੀਂ ਕਰਨਾ। ਹੁਣ ਜੇ ਬਾਬਾ ਨਾਨਕ ਦੇ ਸਵਾਂਗ ਤੋਂ ਬਾਅਦ ਜੇ ਐਸਜੀਪੀਸੀ ਚਾਹੁੰਦੀ ਤਾਂ ਬਹੁਤ ਕੁਝ ਕਰ ਸਕਦੀ ਸੀ, ਪਰ ਅਫਸੋਸ ਹੈ ਕਿ ਐਸਜੀਪੀਸੀ ਆਪਣੇ ਮਸਲਿਆਂ ਨੂੰ ਲੈ ਕੇ ਜਾਂ ਅਕਾਲੀ ਦਲ ਦੇ ਮਸਲਿਆਂ ਨੂੰ ਲੈ ਕੇ ਐਸਜੀਪੀਸੀ ਤਾਂ ਉਧਰ ਉਲਝੀ ਹੋਈ ਹੈ। ਤੇ ਇਸ ਵੇਲੇ ਵੀ ਜਦੋਂ ਸ਼ਹਾਦਤ ਦੇ ਦਿਨ ਚੱਲਦੇ ਨੇ, ਐਸਜੀਪੀਸੀ ਆਪ ਉਲਝੀ ਹੋਈ ਹੈ। ਤੇ ਇਹ ਗੱਲਾਂ ਸੋਚਣੀਆਂ ਪੈਣਗੀਆਂ, ਮੰਥਨ ਕਰਨਾ ਪਊਗਾ ਐਸਜੀਪੀਸੀ ਨੂੰ, ਪ੍ਰਧਾਨ ਸਾਹਿਬ ਨੂੰ ਵੀ ਸੋਚਣਾ ਪਊਗਾ ਕਿ ਇਹ ਘੱਟੋ ਘੱਟ ਮੈਸੇਜ ਪੂਰੇ ਦੇਸ਼ ਦੇ ਵਿੱਚ ਪਹੁੰਚਾ ਦਿੱਤਾ ਜਾਵੇ ਕਿ ਸਵਾਂਗ ਵਰਜਿਤ ਹੈ ਸਿੱਖ ਧਰਮ ਦੇ ਵਿੱਚ, ਨਹੀਂ ਤਾਂ ਫਿਰ ਇਸੇ ਤਰੀਕੇ ਦੇ ਨਾਲ ਕੱਲ੍ਹ ਨੂੰ ਕੋਈ ਹੋਰ ਦਿਹਾੜਾ ਆਊਗਾ, ਕੋਈ ਕਿਤੇ ਹੋਰ ਸਾਊਥ ਇੰਡੀਆ ਦੇ ਵਿੱਚੋਂ ਕੋਈ ਹੋਰ ਸਟੇਟ ਦੇ ਵਿੱਚ ਇਸ ਤਰੀਕੇ ਦਾ ਸਵਾਂਗ ਰਚਾ ਲਿਆ ਜਾਊਗਾ, ਫਿਰ ਤਾਂ ਚੱਲਦਾ ਰਹੂਗਾ। ਇਹ ਚੀਜ਼ਾਂ ਨੂੰ ਰੋਕਣ ਦੇ ਲਈ ਐਸਜੀਪੀਸੀ ਨੂੰ ਅੱਗੇ ਆਉਣਾ ਪਊਗਾ।
ਪਰ ਰਾਓ ਸਾਹਿਬ, ਇਹ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਹੈ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਡਿਲੀਟ ਕਰਾਇਆ ਜਾ ਸਕਦਾ ਜੇਕਰ ਹੁਣ?
ਨਹੀਂ, ਬਿਲਕੁਲ, ਉਹ ਤਾਂ ਕਹਿ ਦਿੱਤਾ ਪਹਿਲਾਂ ਐਸਜੀਪੀਸੀ ਨੇ ਕਿ ਸਾਰਾ ਡਿਲੀਟ ਹੋਣਾ ਚਾਹੀਦਾ। ਮੈਨੂੰ ਲੱਗਦਾ ਹੁਣ ਤੱਕ ਤਾਂ ਵੈਸੇ ਉਹ ਵੀਡੀਓ ਡਿਲੀਟ ਵੀ ਹੋ ਗਈ ਹੋਣੀ, ਜਿੱਥੇ ਕਿਤੇ ਵੀ ਡਾਊਨਲੋਡ ਕੀਤੀ ਪਈ ਹੋਊਗੀ ਉਹ ਪਈ ਹੋਊਗੀ, ਪਰ ਉਹ ਐਸਜੀਪੀਸੀ ਨੇ ਪਹਿਲਾਂ ਹੀ ਅਪੀਲ ਕਰਤੀ ਸੀ ਕਿ ਇਹ ਜਿਹੜੀ ਵੀਡੀਓ ਹੈ ਇਹਨੂੰ ਡਿਲੀਟ ਕੀਤਾ ਜਾਏ। ਮੈਨੂੰ ਲੱਗਦਾ ਉਹ ਕੇਰਲ ਦੇ ਸਕੂਲ ਤੱਕ ਵੀ ਪਹੁੰਚ ਗਈ ਹੋਊ, ਕਿਉਂਕਿ ਜਿਹੜਾ ਅਪਲੋਡਰ ਹੈ ਉਹ ਤੋਂ ਬੈਟਰ ਤਾਂ ਹੋਰ ਕੋਈ ਡਿਲੀਟ ਨਹੀਂ ਕਰ ਸਕਦਾ। ਸੋ ਮੈਨੂੰ ਲੱਗਦਾ ਉਹ ਡਿਲੀਟ ਹੋ ਗਈ ਹੋਊਗੀ। ਪਰ ਇਹ ਹੋ ਕਿਉਂ ਰਿਹਾ, ਬਾਰ-ਬਾਰ ਸਵਾਂਗ ਰਚਾਏ ਕਿਉਂ ਜਾ ਰਹੇ ਨੇ, ਇਹਦੇ ਬਾਰੇ ਐਸਜੀਪੀਸੀ ਨਿੰਦਾ ਤਾਂ ਕਰ ਸਕਦੀ ਹੈ, ਪਰ ਐਸਜੀਪੀਸੀ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੀ ਕਿ ਕਿਤੇ ਨਾ ਕਿਤੇ ਸਾਡੀ ਕਮੀ ਆ, ਸਾਡੇ ਪ੍ਰਚਾਰ 'ਚ ਕਮੀ ਹੈ। ਜੇ ਪ੍ਰਚਾਰ ਪੂਰਾ ਹੁੰਦਾ ਤਾਂ ਇਸ ਤਰੀਕੇ ਦੀਆਂ ਗਲਤੀਆਂ ਨਾ ਹੁੰਦੀਆਂ।